ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਕੋਟ ਕਰੋੜ ਵਾਲੇ ਟੋਲ ਟੈਕਸ ਤੇ ਖੜੇ ਆ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ। ਸੋ ਇੱਥੇ ਕਾਫੀ ਚਿਰ ਦਾ ਜਿਹੜਾ ਵਿਵਾਦ ਚੱਲ ਰਿਹਾ ਸੀ, ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਜਿਹੜਾ ਇੱਥੇ ਧਰਨਾ ਪ੍ਰੋਟੈਸਟ ਜਿਹੜਾ ਕੱਲ੍ਹ ਦਾ ਲਗਾਤਾਰ ਚੱਲਦਾ ਆ ਰਿਹਾ। ਸੋ ਪ੍ਰੋਟੈਸਟ ਕਿਸ ਮਾਮਲੇ ਦੇ ਵਿੱਚ ਆ ਕਿ ਜਿਹੜੀਆਂ ਆਪਦੀਆਂ ਸ਼ਰਤਾਂ ਟੋਲ ਟੈਕਸ ਵਾਲੇ ਆ, ਉਹ ਪੂਰੀਆਂ ਨਹੀਂ ਕਰਦੇ, ਪਰ ਲੋਕਾਂ ਦੇ ਨਾਲ ਬਹਿਸਣ ਦੀ ਸ਼ਰਤ ਆ ਜਿਹੜੀ ਉਹ ਪੂਰੀ ਕਰਦੇ। ਲੋਕਾਂ ਦੇ ਨਾਲ ਬਹਿਸ ਸਕਦੇ ਆ, ਲੋਕਾਂ ਦੇ ਨਾਲ ਬਹੁਤ ਗੱਲਾਂ, ਕਈ ਵਾਰ ਝਗੜਾ ਵੀ ਹੋ ਜਾਂਦਾ ਇਹਨਾਂ ਦਾ, ਠੀਕ ਹੈ, ਪਰ ਜਿਹੜੀਆਂ ਇਹਨਾਂ ਦੀਆਂ ਸ਼ਰਤਾਂ ਹੁੰਦੀਆਂ ਵੀ ਹੁਣ ਅਸੀਂ ਅਸੀਂ ਰੋਡ ਟੈਕਸ ਵੀ ਦੇਈਏ ਤੇ ਅਸੀਂ ਟੋਲ ਟੈਕਸ ਵੀ ਦੇਈਏ, ਆਰਸੀ ਦੇ ਉੱਤੇ ਅਸੀਂ ਰੋਡ ਟੈਕਸ ਵੀ ਦੇਈਏ, ਅਸੀਂ ਟੋਲ ਟੈਕਸ ਵੀ ਦੇਈਏ। ਦੂਜੀ ਗੱਲ, ਫਿਰ ਟੋਲ ਟੈਕਸ ਵੀ ਦੇਣ ਪੰਜਾਬ ਦੇ ਲੋਕ ਤੇ ਫਿਰ ਗੱਡੀ ਵੀ ਐਂ ਐਂ ਜਾਵੇ, ਮਤਲਬ ਇਹ ਕਿੱਥੋਂ ਦਾ ਜਿਹੜਾ ਨਿਆਂ? ਤੇ ਬਾਕੀ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਹਾਈਵੇ ਤੇ ਸਾਰੀਆਂ, ਉਹ ਤਕਰੀਬਨ ਤਕਰੀਬਨ ਟੁੱਟੀਆਂ ਹੋਈਆਂ ਤੇ ਬੰਦ ਆ ਬਹੁਤ ਚਿਰ ਦੀਆਂ। ਬਾਕੀ ਜਿਹੜੀ ਬਾਉਂਡਰੀ ਲਾਈਨ ਇਹਨਾਂ ਨੇ ਕਰਨੀ ਹੁੰਦੀ ਆ, ਉਹਦੇ 'ਚ ਕੋਈ ਸੇਫਟੀ ਨਹੀਂ ਹੈਗੀ। ਫਿਰ ਜਿਹੜਾ ਆਪਾਂ ਕਹਿ ਲਈਏ ਕਿ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ, ਉਹਨਾਂ ਦਾ ਜਿਹੜਾ ਰਵੱਈਆ, ਉਹ ਸਿਸਟਮ ਆ ਜਿਹੜਾ, ਉਹ ਨਹੀਂ ਸਹੀ ਹੈਗਾ। ਇਹਨਾਂ ਦਾ ਰਵੱਈਆ ਬਹੁਤ ਜਿਹੜਾ ਸਹੀ ਹੋਣਾ ਚਾਹੀਦਾ। ਬਾਕੀ ਪਿੱਛੇ ਜਿਹੜਾ ਰੋਡ ਆ, ਉਹ ਟੁੱਟਿਆ ਹੋਇਆ, ਉਹ ਇਹਨਾਂ ਨੇ ਬਿਲਕੁਲ ਨਹੀਂ ਬਣਾਇਆ ਗਿਆ। ਤੇ ਫਿਰ ਜਦੋਂ ਸੁਵਿਧਾਵਾਂ ਇਹ ਦੇ ਨਹੀਂ ਰਹੇ, ਜਿਹੜੇ ਇਹਨਾਂ ਦੀਆਂ ਸ਼ਰਤਾਂ ਹੁੰਦੀਆਂ ਇਹ ਪੂਰੀਆਂ ਨਹੀਂ ਕਰ ਰਹੇ, ਤੇ ਫਿਰ ਇਹ ਟੂਲ ਟੈਕਸ ਕਿਸ ਤਰ੍ਹਾਂ ਵਸੂਲ ਕਰ ਰਹੇ? ਫਿਰ ਗੁੰਡਾਗਰਦੀ ਆ, ਨਿਰੀ ਗੁੰਡਾਗਰਦੀ ਆ। ਸੋ ਟੂਲ ਟੈਕਸ ਮਾਫੀਆ ਦੇ ਖਿਲਾਫ ਅਸੀਂ ਇੱਥੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਹੱਕ ਦੇ ਵਿੱਚ ਆਏ ਹਾਂ, ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ। ਗਾਂਹ ਤੋਂ ਵੀ ਜੇ ਕੋਈ ਵੀ ਕਾਲ ਆਉਂਦੀ ਹੈ ਇਹਨਾਂ ਦੀ, ਸੋ ਅਸੀਂ ਇਹਨਾਂ ਦੇ ਨਾਲ ਡਟ ਕੇ ਸਾਥ ਦੇਵਾਂਗੇ।
ਇਹ ਧਰਨਾ ਕਿੰਨੀ ਦੇਰ ਤਾਈਂ, ਕੋਈ ਹੈਗੇ ਸਮਾਂ ਜੀ?
ਦੇਖੋ ਜੀ, ਸਮਾਂ ਕੋਈ ਨਹੀਂ, ਅਣਮਿੱਥੇ ਸਮੇਂ ਲਈ ਧਰਨਾ ਲੱਗਿਆ ਹੋਇਆ। ਜਦੋਂ ਇੱਥੇ ਜਿਹੜਾ ਪ੍ਰਸ਼ਾਸਨ ਆ ਇੱਥੋਂ ਦਾ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ, ਡੀਸੀ ਸਾਹਿਬ ਆ, ਉਹ ਆ ਕੇ ਇਹਨਾਂ ਨੂੰ ਲਿਖਤੀ ਤੌਰ ਤੇ ਜਿਹੜਾ ਦੇਣਗੇ ਆਸ਼ਵਾਸਨ ਕਿ ਹਾਂ ਜੀ, ਅਸੀਂ ਇੰਨੇ ਸਮੇਂ ਦੇ ਵਿੱਚ ਆ ਜਿਹੜੀਆਂ ਸ਼ਰਤਾਂ ਇਹ ਪੂਰੀਆਂ ਕਰ ਦਿਆਂਗੇ, ਫਿਰ ਇਹ ਧਰਨਾ ਚੱਕਿਆ ਜਾਊਗਾ, ਵਰਨਾ ਇਹ ਧਰਨਾ ਨਹੀਂ ਚੱਕਿਆ ਜਾਂਦਾ। ਇਹ ਪੱਕੇ ਤੌਰ ਤੇ ਜਿਹੜਾ ਧਰਨਾ ਲਾਇਆ।
ਹਾਂਜੀ, ਕੀ ਨਾਮ ਆ ਤੇ ਜਿਹੜਾ ਅੱਜ ਤੁਸੀਂ ਧਰਨਾ ਲਾਇਆ, ਇਹਦੀ ਬਾਬਤ ਦੱਸੋ ਜੀ।
ਅਹ ਮੇਰਾ ਨਾਮ ਭੁਪਿੰਦਰ ਸਿੰਘ ਔਲਖ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਇਹ ਧਰਨਾ ਅ, ਟੋਲ ਕੱਲ੍ਹ ਤੋਂ ਫ੍ਰੀ ਕੀਤਾ ਹੋਇਆ ਹੈ।
ਹਾਂਜੀ।
ਕੀਤਾ ਕਿਉਂ ਆ? ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਉਂ ਨੈਸ਼ਨਲ ਹਾਈਵੇ ਚੁਰੰਜਾ ਬਣਿਆ ਹੈ, ਮਖੂ ਬੰਗਾਲੀ ਪੁਲ ਤੋਂ ਲੈ ਕੇ ਤੇ ਮਖੂ ਰੇਲਵੇ ਫਾਟਕ ਤੱਕ ਸਾਰੀ ਸੜਕ ਬਣਨ ਵਾਲੀ ਪਈ ਹੈ, ਤੇ ਇੱਥੇ ਜਿਹੜਾ ਟੋਲ ਦੇ ਉੱਤੇ ਨਜਾਇਜ਼ ਕੱਟ, ਅ, ਪਿੰਡ ਦੇ ਵਿੱਚ ਇੱਥੇ ਜਿਹੜੀ ਸੜਕ ਨਹੀਂ ਬਣੀ ਤੇ ਨਜਾਇਜ਼ ਕੱਟ ਆ, ਲਾਈਟਾਂ ਦਾ ਕੋਈ ਪ੍ਰਬੰਧ ਨਹੀਂ, ਕੈਮਰਿਆਂ ਦਾ ਕੋਈ ਪ੍ਰਬੰਧ ਨਹੀਂ। ਇਸ ਕਰਕੇ ਟੂਲ ਆ ਜਿਹੜਾ ਫ੍ਰੀ ਕੀਤਾ ਹੋਇਆ। ਜਿੰਨਾ ਚਿਰ ਇਹ ਮੰਗ ਪੂਰੀ ਨਹੀਂ ਹੁੰਦੀ, ਓਨਾ ਚਿਰ ਇਹ ਟੂਲ ਫ੍ਰੀ ਫ੍ਰੀ ਚੱਲੂਗਾ।
ਕਿਹੜੇ ਕਿਹੜੇ ਜਥੇਬੰਦੀਆਂ ਤੁਹਾਡਾ ਸਾਥ ਦੇਣਗੇ?
ਅ, ਪਹਿਲਾਂ ਹਜੇ ਤਾਂ ਅਸੀਂ ਜਿਹੜਾ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਹੀ ਧਰਨਾ ਸ਼ੁਰੂ ਕੀਤਾ ਸੀ। ਅੱਜ ਕੁਝ ਸਾਥੀ ਸਾਡੇ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਆਏ ਆ, ਉਹਨਾਂ ਨੇ ਹਾਜ਼ਰੀ ਲਵਾਈ ਹੈ, welcome ਆ ਉਹਨਾਂ ਸਾਥੀਆਂ ਦਾ, ਤੇ ਅੱਗੇ ਇਹਨੂੰ ਲਗਾਤਾਰ ਬੰਦ ਹੀ ਰੱਖਾਂ।
ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਪਹੁੰਚਿਆ ਜੀ ਤੁਹਾਡੇ ਕੋਲੇ ਅੱਜ?
ਅ, ਕਾਫੀ ਪਹੁੰਚੇ ਕੱਲ੍ਹ ਨੈਸ਼ਨਲ ਹਾਈਵੇ ਚੁਰੰਜਾ ਦੇ, ਪਰ ਉਹਨਾਂ ਕੋਲੇ ਜਿਹੜਾ ਇਹਦਾ ਹਜੇ ਕੋਈ ਤੋੜ ਨਹੀਂ।
ਹਾਂਜੀ।
ਸਾਡੀ ਮੰਗ ਹੈ, ਜਿੰਨਾ ਚਿਰ ਉਹ ਸੜਕ ਕੰਪਲੀਟ ਨਹੀਂ ਹੁੰਦੀ, ਓਨਾ ਚਿਰ ਜਿਹੜਾ ਇਹ toll plaza ਨਹੀਂ ਚੱਲਣ ਦੇਣਾ।